ਅੰਮਿਤ ਸ਼ਾਹ ਦੇ ਵੱਲੋਂ ਕੱਲ ਰਵਨੀਤ ਬਿੱਟੂ ਨੂੰ ਲੈ ਕੇ ਕੁਝ ਬਿਆਨਬਾਜ਼ੀਆਂ ਕੀਤੀਆਂ ਗਈਆਂ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਦੇ ਦਾਦਾ ਜੀ ਦਾ ਜੋ ਕਤਲ ਹੋਇਆ ਹੈ, ਉਸ ਦੇ ਜਿਹੜੇ ਕਿ ਕਾਤਲਾਂ ਨੂੰ ਸਜ਼ਾਵਾਂ ਅਸੀਂ ਜ਼ਰੂਰ ਦਵਾਂਗੇ। ਤੇ ਉੱਥੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਅੰਮਿਤ ਸ਼ਾਹ ਨੇ ਕਿਹਾ ਹੈ ਕਿ ਰਵਨੀਤ ਬਿੱਟੂ ਹੈ ਜਿਹੜਾ ਕਿ ਮੇਰਾ 5 ਸਾਲ ਪਹਿਲਾਂ ਪੁਰਾਣਾ ਯਾਰ ਹੈ ਤੇ ਜਿਸ ਦੇ ਲਈ ਅਸੀਂ ਹਮੇਸ਼ਾ ਹੀ ਅੱਗੇ ਖੜੇ ਆ। ਤੇ ਦੂਜੇ ਪਾਸੇ ਉਹਨਾਂ ਨੇ ਬੰਦੀ ਸਿੰਘਾਂ ਨੂੰ ਲੈ ਕੇ ਬਿਆਨਬਾਜ਼ੀਆਂ ਦਿੱਤੀਆਂ ਤੇ ਜਿਸ ਦੇ ਦੌਰਾਨ ਇੱਕ ਵਾਰ ਫਿਰ ਤੋਂ ਜਿਹੜਾ ਕਿ ਪੱਖ ਬਿਕਰਮ ਮਜੀਠੀਆ ਦੇ ਵੱਲੋਂ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੰਦੀ ਸਿੰਘਾਂ ਦਾ ਲਿਆ ਗਿਆ। ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਬੰਦੀ ਸਿੰਘ ਸਾਡੇ ਜੇਲ੍ਹ ਦੇ ਵਿੱਚ ਬੰਦ ਨੇ। ਦੂਜੇ ਪਾਸੇ ਉਹਨਾਂ ਨੇ ਬੀਜੇਪੀ ਦੇ ਉੱਤੇ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਭਾਜਪਾ ਵਾਲਿਆਂ ਦੀ ਤਾਂ ਮੈਂ ਕੀ ਗੱਲ ਕਰਾਂ, ਕੱਲ ਅਮਿਤ ਸ਼ਾਹ ਦਾ ਬਿਆਨ ਮੈਂ ਸੁਣ ਰਿਹਾ ਸੀ, ਕਹਿੰਦਾ ਜਿਹਨੇ ਰਵਨੀਤ ਬਿੱਟੂ ਦੇ ਮੇਰਾ ਯਾਰ ਹੈ, ਤੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਭਾਈ ਕਾਂਗਰਸ ਦੇ ਬੰਦੇ ਤੁਹਾਡੇ ਯਾਰ ਨੇ। ਕਹਿੰਦਾ ਰਵਨੀਤ ਬਿੱਟੂ ਮੇਰਾ ਯਾਰ ਹੈ ਤੇ ਜਿਨ੍ਹਾਂ ਨੇ ਰਵਨੀਤ ਬਿੱਟੂ ਦੇ ਦਾਦੇ ਨੂੰ ਮਾਰਿਆ, ਅਸੀਂ ਉਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੇ। ਅਮਿਤ ਸ਼ਾਹ ਜੀ, ਇਹ ਤਾਂ ਗੱਲ ਬੜੀ ਛੇਤੀ ਕਹਿਤੀ। ਤੇ ਜਿਹੜੇ ਬਿਲਕਿਸ ਬਾਨੂ ਦੇ ਜਿਨ੍ਹਾਂ ਨੇ ਉਹਦੇ ਨਾਲ ਕੁਕਰਮ ਕੀਤਾ ਸੀ, ਜਿਹਨੇ ਉਹਨੇ ਪਰਿਵਾਰ ਨੂੰ ਮਾਰਿਆ ਸੀ, ਉਹਨਾਂ ਨੂੰ ਤਾਂ ਛੱਡ ਕੇ ਸਨਮਾਨਿਤ ਵੀ ਕਰਤਾ। ਤੇ ਜਿਹੜਾ ਹੋਰ ਲੋਕ ਨੇ ਜਿਹੜੇ ਕਾਨੂੰਨ ਤੋੜਦੇ ਨੇ, ਉਹਨਾਂ ਲਈ ਤਾਂ ਕਾਨੂੰਨ ਤੁਸੀਂ ਇੱਕ ਮਿੰਟ ਤੇ ਛਿੱਕੇ ਤੇ ਟੰਗ ਦਿੰਦੇ ਹੋ। ਤੇ ਜਿਹੜੇ 28 28 ਸਾਲਾਂ ਨੂੰ, ਭਾਈ ਬੰਦੀ ਸਿੰਘ ਕੌਣ ਨੇ? ਬੰਦੀ ਸਿੰਘ ਉਹ ਨੇ ਜਿਹੜੇ ਕੌਮ ਖਾਤਰ ਲੜੇ, ਜਿਨ੍ਹਾਂ ਨੂੰ 84 'ਚ ਜੋ ਕਤਲੇਆਮ ਹੋਇਆ ਉਸ ਨੂੰ ਗਲਤ ਕਿਹਾ, ਅੱਜ 28 ਸਾਲਾਂ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ। ਤੇ ਅਮਿਤ ਸ਼ਾਹ ਕਵੇ ਕਿ ਮੈਂ ਬੇਅੰਤ ਸਿੰਘ ਨਾਲ ਖਲੋਤਾ, ਤੇ ਮੈਂ ਅੱਜ ਮੇਰੀ ਗੱਲ ਤੇ ਜੇ ਸਹਿਮਤ ਹੋ ਤਾਂ ਜੈਕਾਰਾ ਛੱਡਿਓ ਕਿ ਤੁਸੀਂ ਬੇਅੰਤ ਸਿੰਘ ਕਾਤਲ ਦੇ ਨਾਲ ਖਲੋਤੇ ਹੋ ਕਿ ਤੁਸੀਂ ਉਹ ਬੰਦੀ ਸਿੰਘਾਂ ਤੇ ਜਿਨ੍ਹਾਂ ਤੇ NSA ਲਾਈ ਲਈ ਹੋਈ ਹੈ ਜਾਂ ਉਹਨਾਂ ਨਾਲ ਖਲੋਤੇ ਹੋ। ਮੈਂ ਜੈਕਾਰਾ ਛੱਡਣ ਲੱਗਿਆ, ਜੈਕਾਰੇ ਦਾ ਜਵਾਬ ਜੈਕਾਰੇ 'ਚ ਆਵੇ। ਬੋਲੇ ਸੋ ਨਿਹਾਲ। ਔਰ ਸ਼ਾਹ ਜੀ, ਇਹਨਾਂ ਬੰਦਿਆਂ ਦੀ ਤਸਵੀਰਾਂ ਵੇਖ ਲਿਓ ਧਿਆਨ ਨਾਲ। ਇਹ ਅੱਗੇ ਜਦੋਂ ਕਾਲੇ ਕਾਨੂੰਨ ਤੁਸੀਂ ਲਾਗੂ ਕੀਤੇ ਸੀ, ਭਾਜਪਾ ਦੀਆਂ ਨਾਸਾਂ ਚੋਂ ਧੂੰ ਕੱਢਿਆ ਸੀ ਇਹਨਾਂ ਨੇ। ਤਿਆਰੀ ਕਰ ਲਓ, ਜਿਵੇਂ ਤੇਰਾ ਹੰਸਰਾਜ ਹੰਸ ਕਹਿੰਦਾ ਜਾਂ ਉਹ ਬਿੱਟੂ ਕਹਿੰਦਾ ਕਿ 1 ਤਰੀਕ ਲੰਘ ਲੈਣ ਦਿਓ ਤੇ ਫਿਰ ਮੈਂ ਦੱਸੂ। ਸਾਡੇ ਬੰਦੇ ਪੁੱਛਦੇ ਫਿਰਦੇ ਆ ਕਿ 10 2 ਤਰੀਕ ਆਈ ਖੜੀ ਆ, ਦੱਸ ਕੀ ਕੀ ਹਿਸਾਬ ਕਰਨਾ। ਮੇਰੇ ਵੀਰੋ, ਜਿਹੜੇ ਭਾਜਪਾ ਨੇ 14 ਚ ਡੀਜ਼ਲ 40 ਰੁਪਏ ਲੀਟਰ ਸੀ, ਅੱਜ ਕਿੰਨਾ ਕਰਤਾ? 86 ਰੁਪਏ ਲੀਟਰ। ਪੈਟਰੋਲ 50 ਰੁਪਏ ਲੀਟਰ ਸੀ, ਅੱਜ 96 ਕਰਤਾ। ਰਸੋਈ ਗੈਸ ਦਾ ਸਿਲੰਡਰ 400 ਦਾ ਸੀ, ਅੱਜ 1100 ਕਰਤਾ। ਸਾਧ ਸੰਗਤ ਜੀ, ਖਾਦਾਂ, ਡੀਏਪੀ, ਕੀੜੇ ਮਾਰ ਦਵਾਈਆਂ ਜਾਂ ਜਿੰਨੀ ਵੀ ਘਰਾਂ 'ਚ ਲੋੜਵੰਦ ਵਸਤੂਆਂ ਹੁੰਦੀਆਂ, ਉਹਦੇ ਰੇਟ ਦੁੱਗਣੇ ਤਿੱਗਣੇ ਕਰਤੇ। ਕੀ ਕਿਸੇ ਨੂੰ ਉਸ ਦੇ ਹਿਸਾਬ ਨਾਲ ਆਮਦਨ ਵਧਾਈ? ਬੇਰੋਜ਼ਗਾਰੀ ਤੇ ਮਹਿੰਗਾਈ ਦਾ ਦੂਜਾ ਨਾਂ ਹੈ ਭਾਜਪਾ। 16 ਲੱਖ ਕਰੋੜ ਪੂੰਜੀਪਤੀਆਂ ਦਾ ਮਾਫ ਕਰਤਾ। ਸਾਧ ਸੰਗਤ ਜੀ, ਆਪਣਾ ਕਿਤੇ ਦੀਵਾਨੀ ਵੀ ਕਿਸੇ ਗਰੀਬ ਦੀ ਜਾਂ ਕਿਸੇ ਖੇਤ ਮਜ਼ਦੂਰ ਦੀ ਜਾਂ ਕਿਸੇ ਕਿਸਾਨ ਦੀ ਕੀਤੀ ਹੋਵੇ। ਔਰ ਮੈਂ ਅੱਜ ਬੇਨਤੀ ਕਰਦਾ, ਮੁਲਾਜ਼ਮ ਵੀਰ ਖਲੋਤੇ ਆ, ਚਲੋ ਤੁਸੀਂ ਹੋਰ ਕੁਝ ਨਹੀਂ ਤੇ ਮਾੜਾ ਜਿਹਾ ਹੱਸ ਕੇ ਹੀ ਦੱਸ ਦਿਓ ਜੇ ਮੇਰੀ ਗੱਲ ਸਹੀ ਆ। ਆ ਨੌਜਵਾਨਾਂ ਨੂੰ ਕਹਿੰਦੇ ਸੀ ਘਰ ਘਰ ਨੌਕਰੀ, ਤੇ ਫੇਰ ਕਹਿੰਦੇ ਜਦ ਤੱਕ ਨੌਕਰੀ ਨਹੀਂ ਨਾ 2400 ਰੁਪਈਆ ਮਹੀਨੇ ਦਾ ਦਵਾਂਗੇ। 26 ਮਹੀਨੇ ਹੋ ਗਏ, ਇੱਕ ਇੱਕ ਨੌਕਰੀ, ਇੱਕ ਇੱਕ ਨੌਜਵਾਨ ਦਾ 62,000 ਰੁਪਈਆ ਦੇਣਦਾਰੀ ਆ। ਆ ਧੀਆਂ ਭੈਣਾਂ ਦੀ 26,000 ਰੁਪਏ ਦੇਣਦਾਰੀ ਆ। ਦੱਸੋ ਜੇ ਕਿਸੇ ਨੂੰ ਆਇਆ? ਔਰ ਇਹ ਮੁਲਾਜ਼ਮ ਖਲੋਤੇ ਆ, ਭਾਈ ਹੱਸ ਕੇ ਵਿਖਾ ਦਿਓ ਜੇ ਮਜੀਠੀਆ ਸੱਚ ਬੋਲਦਾ। ਹਾਸੇ ਤੇ ਤਾਂ ਨਹੀਂ ਪਰਚਾ ਹੁੰਦਾ, ਤੁਸੀਂ ਕਿਹੜਾ ਇਲੈਕਸ਼ਨ 'ਚ ਹਿੱਸਾ ਲੈਣ ਦੇ ਆ? ਪਿਛਲੇ ਮਹੀਨੇ ਆ ਜੁਗਨੂ ਨੂੰ ਪੁੱਛਿਆ, ਇਹਨਾਂ ਦੀ ਤਨਖਾਹ ਕਿਹੜੀ ਤਰੀਕ ਨੂੰ ਪਾਈ ਸੀ? 22 ਤਰੀਕ ਨੂੰ ਇਹਨਾਂ ਨੂੰ ਤਨਖਾਹ ਪਈ, ਜਿਹੜੇ 20-20 ਘੰਟੇ ਡਿਊਟੀ ਕਰਦੇ ਆ। ਪੁਰਾਣੀ ਪੈਨਸ਼ਨ ਇਹਨਾਂ ਦੀ ਰੋਕਤੀ, ਟੀਏ ਡੀਏ ਇਹਨਾਂ ਦਾ ਖਾ ਗਿਆ। ਮਗਰ ਜਦੋਂ ਜਹਾਜ਼ ਤੇ ਕੇਜਰੀਵਾਲ ਲਈ ਖਰਚ ਕਰਨਾ ਹੋਵੇ ਜਾਂ ਉਹਨੇ ਮੌਨ ਵਰਤ ਰੱਖਣਾ ਹੋਵੇ, ਉਦੋਂ ਤਾਂ ਖਜ਼ਾਨਾ ਭਰਿਆ, ਮਗਰ ਜੇ ਕਿਸੇ ਗਰੀਬ ਦੇ ਕੰਮ ਆਉਣਾ ਹੋਵੇ ਉਦੋਂ ਖਜ਼ਾਨਾ ਮੁੱਕਿਆ। ਇਸ ਲਈ ਮੇਰੇ ਵੀਰੋ, ਅੱਜ ਰਲ ਕੇ ਸਾਜ਼ਿਸ਼ ਚੱਲਦੀ ਹੈ ਕਿ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਪੰਜਾਬ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਹਰ ਉਸ ਵੀਰ ਦੀ ਆਵਾਜ਼ ਬਣਦੀ ਹੈ, ਧੀ ਦੀ ਆਵਾਜ਼ ਬਣਦੀ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕੋ। ਅੱਜ ਚਾਹੇ ਜੀਤ ਮਹਿੰਦਰ ਸਿੱਧੂ ਹੈ, ਚਾਹੇ ਖੁੱਡੀਆਂ ਤੇ ਚਾਹੇ ਸਾਡੇ ਆ ਬੀਬੀ ਮਲੂਕਾ ਜੀ ਨੇ, ਇਹ ਤਿੰਨੇ ਚਾਰੇ ਕੈਂਡੀਡੇਟਾਂ ਦਾ ਇੱਕੋ ਜ਼ੋਰ ਲੱਗਿਆ, ਭਾਜਪਾ ਦੇ ਇਸ਼ਾਰੇ ਤੇ ਖੇਡਦੇ ਆ ਕਿ ਇਹ ਆਵਾਜ਼ ਦਿੱਲੀ ਨਾ ਪਹੁੰਚੇ। ਤੇ ਜੇ ਦਿੱਲੀ ਉਹ ਆਵਾਜ਼ ਨਹੀਂ ਪਹੁੰਚੀ ਤੇ ਸਾਧ ਸੰਗਤ ਜੀ, ਆਵਾਜ਼ ਬਠਿੰਡੇ ਦੀ ਕਮਜ਼ੋਰ ਪਊਗੀ, ਪੰਜਾਬ ਦੀ ਕਮਜ਼ੋਰ ਪਊਗੀ। ਇਸ ਲਈ ਮੈਨੂੰ ਇਹ ਆਸ ਹੈ, ਉਮੀਦ ਹੈ ਕਿ ਤੁਸੀਂ ਤਗੜੇ ਹੋ ਕੇ ਦਾਸ ਦੇ ਭੈਣ ਜੀ ਨੂੰ, ਜਿਨ੍ਹਾਂ ਨੇ ਬੜੀ ਹਿੰਮਤ ਨਾਲ ਅੱਜ ਬਠਿੰਡੇ ਦਾ ਨਾਂ ਦੇਸ਼ ਦੁਨੀਆ 'ਚ ਔਰ ਬਠਿੰਡੇ ਤੇ ਵਿਕਾਸ ਦੇ ਕਾਰਜਾਂ ਨੂੰ ਅੱਜ ਇੱਕ ਨਵੀਂ ਰੂਪਰੇਖਾ ਦਿੱਤੀ ਹੈ, ਤੁਸੀਂ ਜ਼ਰੂਰ ਮੌੜ ਹਲਕੇ 'ਚ ਉਹਨਾਂ ਨੂੰ ਕਾਮਯਾਬ ਕਰੋਗੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਆਪਣੇ ਵੱਲੋਂ, ਪਾਰਟੀ ਵੱਲੋਂ, ਪਰਿਵਾਰ ਵੱਲੋਂ ਸਮੁੱਚੀ ਸੰਗਤ ਦਾ ਇੱਥੇ ਆਇਆਂ ਤੇ ਜੀ ਆਇਆਂ ਨੂੰ ਤੇ ਧੰਨਵਾਦ ਕਰਦਾ। ਦੋ ਵਾਰੀ ਮੈਂ ਕਹੂੰਗਾ, ਚੋਣ ਨਿਸ਼ਾਨ ਇਹ ਇੰਨੀ ਹੌਲੀ ਬੋਲਦੇ ਹੋ, ਮੈਨੂੰ ਲੱਗਦਾ ਇੱਕ ਹੋਰ ਪੰਗਾ ਤਾਂ ਨਹੀਂ ਪਵਾਉਣਾ। ਇਹ ਝਾੜੂ ਵਾਲੇ ਆਉਣ ਨਾ, ਇੱਕੋ ਗੱਲ ਕਹਿਣੀ ਆ, ਸਾਡਾ ਹੱਕ ਇੱਥੇ ਰੱਖ। ਤੇ ਜੇ ਨਾ ਰੱਖੇ ਫਿਰ ਝਾੜੂ ਕਾਹਦੇ ਲਈ ਹੁੰਦਾ? ਗੰਦ ਕੱਢਣ ਲਈ ਹੁੰਦਾ, ਝਾੜੂ ਫੇਰਨ ਲਈ ਹੁੰਦਾ। ਤੇ ਐਤਕੀ ਐ ਨਾ ਗਲ 'ਚ ਪਾਉਣ ਵਾਲਾ ਕੰਮ ਨਹੀਂ, ਇੱਥੇ ਟਿਕਾ ਕੇ ਫੇਰਿਓ। ਜਿਹੜਾ ਆ ਜੇ ਜਿਹਨੇ ਪੰਜਾਬ ਨਾਲ ਵਿਤਕਰਾ ਕੀਤਾ, ਭਾਈ ਇਹਨਾਂ ਦੀ ਚੀਜ਼, ਇਹਨਾਂ ਦਾ ਝਾੜੂ ਇਹਨਾਂ ਦੀ ਫੇਰਨਾ ਤੇ ਪੰਜਾਬ ਨੂੰ ਬਚਾਉਣਾ।